ਕਾਂਗਰਸ ਦਾ ਸੱਤਿਆਨਾਸ਼ ਪੱਟਦਾ। ਜਿਹੜਾ ਬੰਦਾ ਆਪਣਾ ਘਰ ਨਹੀਂ ਸਾਂਭ ਸਕਦਾ, ਜਿਹੜਾ ਫਾਰਮ ਹਾਊਸ ਜਾ ਕੇ ਬੈਠ ਗਿਆ, ਸੀਐਮ ਹਾਊਸ ਨਹੀਂ ਸਾਂਭ ਸਕਿਆ, ਸੀਐਮ ਦਾ ਆਫਿਸ ਨਹੀਂ ਸਾਂਭ ਸਕਿਆ। ਮੈਂ ਕਹਿੰਨੀ ਹਾਂ, ਤੂੰ ਆਪਣੀਆਂ ਤਿੰਨ ਜਨਾਨੀਆਂ ਸਾਂਭ ਕੇ ਰੱਖ ਲੈ, ਉਹ ਤਾਂ ਸਾਂਭੀਆਂ ਨਹੀਂ ਗਈਆਂ। ਆਪਣੀ ਇੱਕ ਜਨਾਨੀ ਤਾਂ ਸਾਂਭੀ ਨਹੀਂ, ਤੂੰ ਐਵੇਂ ਮਾਰੀ ਜਾਂਦਾ, ਪਰਿਵਾਰ ਉਹਦਾ ਖਿਲ ਰਿਹਾ ਪਿਆ। ਮੈਨੂੰ ਕੋਈ ਬੰਦਾ ਦੱਸ ਦੇ ਅੱਧੀ ਰਾਤ ਨੂੰ ਕਿੱਥੇ ਹੈ, ਜੇ ਡਾਕਟਰ Navjot Kaur Sidhu ਨਾ ਜਾ ਕੇ ਉਹਨੂੰ ਅਰੈਸਟ ਕਰਵਾਏ। ਜੇ ਉਹਨਾਂ ਦੀ ਸਰਕਾਰ ਸੀ, ਐਵੀਡੈਂਸਸ ਉਹਨਾਂ ਨੇ ਤੇ ਅਮਰਿੰਦਰ ਸਿੰਘ ਨੇ ਡਿਸਟਰੋਏ ਕੀਤੇ। ਕਰ ਦੋ ਕਿਸੇ ਬੰਦੇ ਤੇ ਕੋਈ ਖਾਸ ਸਬੂਤ ਹੋਣੇ ਹੈ ਤਾਂ ਹੀ FIR ਹੋਈ ਹੈ, ਮਿਲ ਗਿਆ ਅੰਦਰ ਵੀ ਦਵਾਂਗੇ। ਇਹਦੀ ਆਨਸਰ ਤਾਂ ਉਹ ਦੋਨੋਂ ਦੇ ਸਕਦੇ ਹੈ, ਇਹ ਮੈਂ ਨਹੀਂ ਦੇ ਸਕਦੀ, ਉਹ ਹੀ ਦੇ ਸਕਦੇ ਆ ਵੀ ਉਹਨਾਂ ਨੇ ਕੋਈ ਕਮੀ ਕੀਤੀ ਹੈ ਜਾਂ ਉਹਨੇ ਨਹੀਂ ਮੰਨੀ। ਉਹ ਬੀਜੇਪੀ ਦਾ ਹੈ, ਉਹ ਡਿਲੇ ਕਰੇਗਾ, ਹੈ ਨਾ? ਇਹ VOTING system ਹੈ, ਇਹ ਹਰ ਕੋਈ ਆਪਣੇ ਟੈਕਟਿਕਸ ਯੂਜ਼ ਕਰਦਾ ਹੈ।
ਕੈਪਟਨ ਅਮਰਿੰਦਰ ਸਿੰਘ ਕਹਿੰਦੇ ਸਰਕਾਰ ਪੰਜਾਬ ਦੇ ਵਿੱਚ ਬਣਾ ਕੇ ਛੱਡੂੰਗਾ ਮੈਂ, ਬੀਜੇਪੀ ਨਾਲ ਸ਼ਾਮਲ ਹੋ।
ਉਹ ਲੋਕ ਜੋ ਵਾਪਸ ਘਰ ਨਾ ਆ ਸਕੇ। ਦਿੱਲੀ ਦੇ ਬਾਰਡਰਾਂ ਤੇ ਲਗਾਤਾਰ ਇੱਕ ਸਾਲ ਡਟੇ ਰਹਿਣ ਤੋਂ ਬਾਅਦ ਜਿੱਤ ਕੇ ਕਿਸਾਨ ਮੁੜ ਆਏ ਹਨ, ਪਰ 700 ਤੋਂ ਜ਼ਿਆਦਾ ਬਹਾਦਰ ਕਿਸਾਨਾਂ ਨੇ ਇਸ ਅੰਦੋਲਨ ਦੌਰਾਨ ਆਪਣੀਆਂ ਜਾਨਾਂ ਕੁਰਬਾਨ ਕਰ ਦਿੱਤੀਆਂ। ਇਸ ਦੁੱਖ ਦੀ ਘੜੀ ਵਿੱਚ ਪੰਜਾਬ ਸਰਕਾਰ ਉਹਨਾਂ ਪਰਿਵਾਰਾਂ ਦੇ ਨਾਲ ਖੜੀ ਹੈ ਜਿਨ੍ਹਾਂ ਨੇ ਆਪਣਿਆਂ ਨੂੰ ਖੋਇਆ ਹੈ।
ਜਿੰਨੇ ਕਿਸਾਨ ਐਜੀਟੇਸ਼ਨ ਦੇ ਦੌਰਾਨ ਸ਼ਹੀਦ ਹੋ ਚੁੱਕੇ ਹੈ, ਉਹ ਐਜੀਟੇਸ਼ਨ ਦੀ ਭੇਟ ਚੜ ਚੁੱਕੇ ਹੈ, ਉਹਨਾਂ ਵਾਸਤੇ ਅਸੀਂ ਨੌਕਰੀਆਂ ਦਾ ਪ੍ਰਦਾਨ ਕਰ ਦਿੱਤਾ ਹੈ। ਕੱਲ ਮੈਂ ਇੱਕ ਕਿਸਾਨ ਦੇ ਘਰ ਜਾ ਕੇ ਉਹਨਾਂ ਨੂੰ ਨੌਕਰੀ ਦੇ ਕੇ ਆਇਆ।
ਇਸ ਤੋਂ ਬਾਅਦ ਸ਼੍ਰੀ ਬਲਜਿੰਦਰ ਸਿੰਘ, ਪੁੱਤਰ ਸ਼੍ਰੀ ਜੰਗ ਸਿੰਘ।
ਮੇਰੇ ਤੋਂ ਨਹੀਂ ਸਹਿਆ ਜਾ ਰਿਹਾ। ਮੈਂ ਪਿੰਡਾਂ 'ਚ ਘੁੰਮਦਾ, ਕੱਲ ਕਿਸਾਨ ਦੇ ਘਰ ਗਿਆ, ਉਹਦੇ ਘਰ ਤੇ ਛੱਤ ਨਹੀਂ ਹੈ। ਤੁਸੀਂ ਜੇ ਮੇਰੇ ਨਾਲ ਹੁੰਦੇ ਤਾਂ ਤੁਸੀਂ ਵੀ ਰੋ ਪੈਂਦੇ।
ਮੇਰਾ ਨਾਂ ਜੀ ਗੁਰਮੇਲ ਕੌਰ ਹੈ ਤੇ ਜੰਡਾਂ ਵਾਲੇ ਦੇ ਰਹਿਣ ਵਾਲੇ ਹਾਂ, ਜ਼ਿਲ੍ਹਾ ਬਠਿੰਡਾ ਹੈ। ਤੇ ਮੇਰਾ ਪਤੀ ਜੀ ਗਿਆ ਸੀਗਾ ਮੋਰਚੇ ਤੇ, ਤੇ ਉੱਥੇ ਸ਼ਹੀਦ ਹੋ ਗਿਆ। ਸਰਕਾਰ ਨੇ ਆਖਿਆ ਸੀਗਾ ਵੀ 5 ਲੱਖ ਰੁਪਈਆ ਦੇਵਾਂਗੇ, ਉਹ ਤਾਂ ਦੇਤਾ ਤੇ ਨੌਕਰੀ ਦਾ ਐਲਾਨ ਕੀਤਾ। ਚੰਨੀ ਸਰਕਾਰ ਦਾ ਬਹੁਤ ਬਹੁਤ ਧੰਨਵਾਦ।
ਮੈਂ ਕਹਿੰਨੀ ਹਾਂ, ਤੂੰ ਆਪਣੀਆਂ ਤਿੰਨ ਜਨਾਨੀਆਂ ਸਾਂਭ ਕੇ ਰੱਖ ਲੈ, ਉਹ ਤਾਂ ਸਾਂਭੀਆਂ ਨਹੀਂ ਗਈਆਂ। ਆਪਣੀ ਇੱਕ ਜਨਾਨੀ ਤਾਂ ਸਾਂਭੀ ਨਹੀਂ, ਤੂੰ ਐਵੇਂ ਮਾਰੀ ਜਾਂਦਾ, ਪਰਿਵਾਰ ਉਹਦਾ ਖਿਲ ਰਿਹਾ ਪਿਆ। ਜਿਹੜਾ ਬੰਦਾ ਆਪਣਾ ਘਰ ਨਹੀਂ ਸਾਂਭ ਸਕਦਾ, ਜਿਹੜਾ ਫਾਰਮ ਹਾਊਸ ਜਾ ਕੇ ਬੈਠ ਗਿਆ, ਸੀਐਮ ਹਾਊਸ ਨਹੀਂ ਸਾਂਭ ਸਕਿਆ, ਸੀਐਮ ਦਾ ਆਫਿਸ ਨਹੀਂ ਸਾਂਭ ਸਕਿਆ। ਅੱਗੇ ਉਹ ਸੱਤ ਜਮੂਰੇ ਰੱਖੇ ਹੋਏ ਸੀ ਜਿਹੜੇ ਪੈਸੇ ਲੈ ਕੇ ਕੰਮ ਕਰਦੇ ਸੀ, ਸਾਰੀ ਦੁਨੀਆ ਨੂੰ ਪਤਾ ਹੈ। ਕਾਂਗਰਸ ਦਾ ਸੱਤਿਆਨਾਸ਼ ਪੱਟਦਾ, ਇੱਕ ਇੱਕ ਵਰਕਰ ਨੂੰ ਪੁੱਛ ਲਓ।
ਉਹ ਕਹਿੰਦੇ ਸਿੱਧੂ ਸਾਹਿਬ ਕਰ ਰਹੇ ਆ ਜੀ ਕਾਟੋ ਕੋਲੇ ਸਾਰਾ।
ਕਿ 4.5 ਸਾਲ ਤੂੰ ਜਿਹੜਾ ਕਰਤਾ, ਤੈਨੂੰ ਤਕਲੀਫ ਇਹ ਹੈ ਕਿ ਤੂੰ ਬੀਜੇਪੀ ਤੋਂ ਬੜੇ ਉਹ ਲੈਣੇ ਸੀ ਮੈਡਲ, ਵੀ ਇਹ ਕਿੱਥੇ ਆ ਗਿਆ, ਇਹਨੇ ਸਾਂਭ ਕਿਉਂ ਲਿਆ, ਵੀ ਅਖੀਰ ਤੱਕ ਮੈਨੂੰ ਚੱਲਣ ਦਿੰਦੇ, ਇੰਨਾ ਬੁਰਾ ਹਾਲ ਕਰਕੇ ਜਾਂਦਾ ਕਿ ਕਾਂਗਰਸ ਬਾਹਰ ਨਿਕਲਣ ਜੋਗੀ ਨਾ ਹੁੰਦੀ। ਹੁਣ ਉਹਨੂੰ ਤਕਲੀਫ ਹੋ ਰਹੀ ਹੈ ਕਿ ਕਾਂਗਰਸ ਵਾਪਸ ਉੱਭਰ ਕੇ ਕਿਵੇਂ ਆ ਰਹੀ ਹੈ।
ਮੈਮ, ਚਰਚਾ ਹੋ ਰਹੀ ਹੈ ਸਿੱਧੂ ਸਾਹਿਬ ਬੀਜੇਪੀ 'ਚ ਜਾ ਰਹੇ ਨੇ, ਕਿੰਨੀ ਸੱਚਾਈ ਹੈ ਜੀ?
ਮੈਨੂੰ ਜੋ ਮੇਰਾ ਅੱਧਾ ਕਿਲੋ ਖੂਨ ਵਧਿਆ ਇਹ ਜੋਕ ਸੁਣ ਕੇ ਅੱਜ, ਕਿਉਂਕਿ ਮੇਰੇ ਲਈ ਇਹ ਸਭ ਤੋਂ ਵੱਡਾ ਜੋਕ ਹੈ ਬੀਜੇਪੀ 'ਚ ਜਾਣਾ। ਜਿਹੜਾ ਬੰਦਾ ਯੂਨੀਅਨ ਮਿਨਿਸਟਰੀਆਂ ਛੱਡ ਕੇ ਆਇਆ ਹੋਵੇ, ਉਹ ਬੰਦਾ ਜਿਹੜਾ ਪ੍ਰਿਯੰਕਾ ਜੀ ਨੂੰ ਆਪਣੀ ਭੈਣ ਮੰਨਦਾ ਹੋਵੇ, ਰਾਹੁਲ ਨੂੰ ਆਪਣਾ ਭਾਈ ਕਹਿੰਦਾ ਹੋਵੇ, ਉਹ ਜਿਹੜਾ ਬੰਦਾ ਰਿਜ਼ਾਈਨ ਕਰਕੇ ਬੀਜੇਪੀ ਤਾਂ ਅਰਵਿੰਦ ਕੇਜਰੀਵਾਲ ਦੀ ਗੱਲ ਸੁਣਨ ਗਿਆ, ਉਹ ਜਿਹਾ ਬੰਦਾ ਤੁਹਾਨੂੰ ਲੱਗਦਾ ਵੀ ਕਦੇ ਬੀਜੇਪੀ ਜੁਆਇਨ ਕਰੇਗਾ?
ਉਹ ਕਹਿੰਦੇ ਮੇਰੀ ਸੁਣਵਾਈ, ਸਿੱਧੂ ਸਾਹਿਬ ਕਹਿੰਦੇ ਮੇਰੀ ਸਰਕਾਰ 'ਚ ਸੁਣਵਾਈ ਨਹੀਂ ਹੋ ਰਹੀ ਜੀ।
ਕੋਈ ਨਾ, ਫਿਰ ਆਪਣਾ ਕੰਮ ਕਰ ਲੈਣਗੇ ਟੈਲੀਵਿਜ਼ਨ ਦਾ ਜੇ ਨਾ ਹੋਈ।
ਆਪਣੀ ਸਰਕਾਰ ਕਰੋ।
ਮੈਮ, ਸ਼੍ਰੋਮਣੀ ਅਕਾਲੀ ਦਲ ਤੇ ਆਮ ਆਦਮੀ ਪਾਰਟੀ ਐਲੀਗੇਸ਼ਨ ਲਗਾ ਰਹੇ ਨੇ ਕਿ ਜਿਹੜੀ ਮਜੀਠੀਆ ਦੇ ਖਿਲਾਫ FIR ਦਰਜ ਕੀਤੀ ਗਈ ਮਹਿਜ ਇੱਕ ਡਰਾਮਾ।
ਕੋਈ ਡਰਾਮਾ ਨਹੀਂ ਹੈ, ਤੁਹਾਡੇ ਸਾਹਮਣੇ ਆ ਜਾਊਗਾ।
ਇਲੈਕਸ਼ਨ ਸਟੰਟ ਹੈਗਾ।
ਜੇ ਉਹਨਾਂ ਦੀ ਸਰਕਾਰ ਸੀ, ਐਵੀਡੈਂਸਸ ਉਹਨਾਂ ਨੇ ਤੇ ਅਮਰਿੰਦਰ ਸਿੰਘ ਨੇ ਡਿਸਟਰੋਏ ਕੀਤੇ ਆ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਜੋ ਉਹਨਾਂ ਦੇ ਰਿਲੇਸ਼ਨ ਸੀਗੇ। ਫੋਟੋਆਂ ਪੂਰੀਆਂ ਤੁਹਾਡੇ ਵੀ ਉੱਥੇ ਆਈਆਂ, ਗੂਗਲ ਸਰਚ ਮਾਰ ਲਓ। ਠੀਕ ਹੈ, ਉਹਨਾਂ ਨੇ ਐਵੀਡੈਂਸ ਨੂੰ ਡਿਸਟਰੋਏ ਕੀਤਾ।
ਪਰ ਮੈਮ, ਕਈ ਤੁਹਾਡੇ ਵਿਧਾਇਕਾਂ ਦੀ ਫੋਟੋ ਵੀ ਉਹਨਾਂ ਦੇ ਨਾਲ ਹੈਗੀ ਹੈ, ਇੰਦਰ ਸਿੰਘ ਬੁਲਾਰੀਆ ਦੀ ਵੀ।
ਇੰਨਾ ਸੌਖਾ ਨਹੀਂ ਹੈ ਕਿ ਤੁਸੀਂ FIR ਕਰ ਦੋ ਕਿਸੇ ਬੰਦੇ ਤੇ, ਕੋਈ ਖਾਸ ਸਬੂਤ ਹੋਣੀ ਹੈ ਤਾਂ ਹੀ FIR ਹੋਈ ਹੈ। ਮਿਲ ਗਿਆ, ਅੰਦਰ ਵੀ ਦਵਾਂਗੇ, ਕੇਸ ਸਟਰੋਂਗ ਹੋ ਗਿਆ, ਫੇਰ ਹੋਰ ਕੇਸ ਵੀ ਪਾਵਾਂਗੇ। ਜੇ 20-25 ਜਦੋਂ ਕੇਸ ਪੈ ਗਏ, ਸਾਰਾ ਪੰਜਾਬ ਕੇਸ ਪਾਣ ਆ ਜਾਊਗਾ। ਫਿਲਹਾਲ ਡਰਦਾ, ਉਹਨਾਂ ਨੂੰ ਵੀ ਲੱਗਦਾ ਏ ਕਿ ਉਹ ਛੁੱਟ ਕੇ ਬਾਹਰ ਨਾ ਆ ਜਾਏ, ਫਿਰ ਸਾਨੂੰ ਤੰਗ ਕਰੇਗਾ।
ਮੈਮ, ਖਬਰਾਂ ਆ ਰਹੀਆਂ ਨੇ ਕਿ ਉਹ ਸੱਚਖੰਡ ਹਰਿਮੰਦਰ ਸਾਹਿਬ ਨਤਮਸਤਕ ਹੋ ਕੇ ਗਏ ਨੇ ਤੇ ਪੁਲਿਸ ਦੀ ਨਜ਼ਰ ਕਿਉਂ ਨਹੀਂ ਪਏ?
ਸਭ ਨਵੇਂ ਸਾਲ ਵਾਲੇ ਦਿਨ ਫੋਟੋਆਂ ਵਾਇਰਲ ਹੋਈਆਂ।
ਫੋਟੋਆਂ ਵਾਇਰਲ ਹੋਈਆਂ ਉਹਨਾਂ ਦੀਆਂ।
ਉਹ ਪੁਰਾਣੇ ਸਾਲ ਦੀ, ਉਹ ਨਿਕਲ ਗਿਆ, ਉਹ ਅੱਜ ਸਵੇਰੇ ਕਲੀਅਰ ਹੋ ਗਿਆ।
ਮੈਮ, ਅਰੈਸਟ ਕਿਉਂ ਨਹੀਂ ਹੋ ਰਹੇ? ਅਰੈਸਟ ਕਿਉਂ ਨਹੀਂ ਹੋ ਰਹੇ?
ਸਾਨੂੰ ਲੱਭ ਨਹੀਂ ਰਿਹਾ, ਤੁਸੀਂ ਲੱਭ ਕੇ ਦੇ ਦਿਓ, ਮੈਂ ਅਰੈਸਟ ਕਰਵਾਉਂਗੀ।
ਸਰਕਾਰ ਤੁਹਾਡੀ, ਪੁਲਿਸ ਤੁਹਾਡੀ ਹੈ ਜੀ।
ਮੈਡਮ, ਕੱਲ ਸੁਖਬੀਰ ਬਾਦਲ
ਮੇਰਾ ਤੁਹਾਡੇ ਨਾਲ ਪ੍ਰੋਮਿਸ ਹੈ, ਪ੍ਰੈਸ ਵਾਲਿਆਂ ਨਾਲ, ਮੈਨੂੰ ਕੋਈ ਬੰਦਾ ਦੱਸ ਦੇ ਅੱਧੀ ਰਾਤ ਨੂੰ ਕਿੱਥੇ ਹੈ।
ਮੈਡਮ ਜੀ ਕੱਲ
ਜੇ ਮੈਂ ਡਾਕਟਰ Navjot Kaur Sidhu ਨਾ ਜਾ ਕੇ ਉਹਨੂੰ ਅਰੈਸਟ ਕਰਵਾਏ ਤਾਂ ਮੈਂ ਸਦਾ ਲਈ ਪੋਲਿਟਿਕਸ ਛੱਡ ਦੂੰ।
ਅੰਮ੍ਰਿਤਸਰ ਦੇ ਵਿੱਚ ਗੁੰਮਸ਼ੁਦਾ ਦੀ ਪੋਸਟਰ ਵੀ ਲਗਾਏ ਗਏ ਜੀ ਬਿਕਰਮ ਮਜੀਠੀਆ ਦੇ।
ਤੇ ਗੁੰਮਸ਼ੁਦਾ ਹੈਗਾ ਹੀ ਹੈ, ਕੋਈ ਕਹਿੰਦਾ ਰਾਜਸਥਾਨ ਹੈ, ਕੋਈ ਕਹਿੰਦਾ ਯੂਪੀ ਹੈ, ਮੈਂ ਤਾਂ ਰਾਜਸਥਾਨ ਵੀ ਪਤਾ ਕਰਾ ਲਿਆ।
ਮੈਡਮ, ਸੁਖਬੀਰ ਬਾਦਲ ਵੱਲੋਂ ਕੱਲ ਕਿਹਾ ਗਿਆ ਕਿ ਬੇਅਦਬੀ ਦੇ ਮਾਮਲੇ ਪੰਜਾਬ ਸਰਕਾਰ ਵੱਲੋਂ ਰੋਕ ਦਿੱਤਾ ਗਿਆ।
ਤੁਸੀਂ ਦੱਸ ਰਹੇ ਹੋ ਕਿ
ਬਿਲਕੁਲ ਕੋਈ ਮਾਮਲਾ ਨਹੀਂ ਰੁਕਿਆ, ਸਾਰੇ ਮਾਮਲੇ ਨਿਗਾਹ 'ਚ ਨੇ, ਕੋਈ ਮਾਮਲਾ ਨਹੀਂ ਹੈ, ਪਰ ਪੂਰਾ ਅੱਛੀ ਤਰ੍ਹਾਂ ਫੋਲੋ ਅਪ ਕੀਤਾ ਜਾ ਰਿਹਾ ਹੈ।
ਇੰਨਾ ਸੌਖਾ ਨਹੀਂ ਹੁੰਦਾ ਇੱਕਦਮ ਕਿਸੇ ਨੂੰ ਫੜ ਕੇ। ਮੈਂ ਤੁਹਾਨੂੰ ਕਹਿ ਰਹੀ ਹਾਂ, ਐਵੀਡੈਂਸਸ ਡਿਸਟਰੋਏ ਹੋਏ ਹੈ। ਕਿਸੇ ਹੋਰ ਚੀਜ਼ ਬਾਰੇ ਸੋਚਣਾ ਚਾਹੀਦਾ ਹੈ। ਮੇਰੀ ਆਦਤ ਤੇ ਇਹੀ ਹੈ ਕਿ ਮੈਂ ਦੂਜਿਆਂ ਬਾਰੇ ਸੋਚਦੀ ਨਹੀਂ, ਆਪਣੀ ਤੇ ਆਪਣੀ ਪਾਰਟੀ ਬਾਰੇ ਸੋਚਦੀ ਹਾਂ ਤੇ ਉਹਦੇ ਭਲੇ ਲਈ ਜਿੰਨਾ ਕੰਮ ਕਰ ਸਕਦੀ ਹਾਂ ਕਰਦੀ ਹਾਂ, ਤੇ ਇੰਝ ਹੀ ਸਾਰਿਆਂ ਨੂੰ ਹੋਣਾ ਚਾਹੀਦਾ। ਅੱਗੇ ਪਰਮਾਤਮਾ ਦੀ ਮਰਜ਼ੀ ਹੈ।
ਮੈਡਮ, ਕਿਸਾਨਾਂ ਵੱਲੋਂ ਨਰਿੰਦਰ ਮੋਦੀ ਦੀ ਰੈਲੀ ਨੂੰ ਬਾਈਕਾਟ ਕੀਤਾ ਜਾਏਗਾ, ਪ੍ਰਦਰਸ਼ਨ ਕੀਤਾ ਜਾਏਗਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਜਿਹੜਾ ਕਿ ਬਾਈਕਾਟ ਕੀਤਾ ਜਾ ਰਿਹਾ ਕਿ ਵਿਰੋਧ ਕਰਾਂਗੇ ਉਹਦਾ ਫਿਰੋਜ਼ਪੁਰ ਦੇ ਵਿੱਚ।
ਤੇ ਕਰਨਾ ਹੀ ਚਾਹੀਦਾ, ਸਾਰੇ ਪੰਜਾਬ ਨੂੰ ਕਰਨਾ ਚਾਹੀਦਾ। ਇਹਦਾ ਮਤਲਬ ਤੁਸੀਂ ਆਪਣੇ ਲੋਕਾਂ ਦੇ ਨਾਲ ਹੀ ਨਹੀਂ ਹੋ। ਮੈਂ 1.25 ਸਾਲ ਸਾਡੇ ਘਰੇ ਇੱਕ ਮੋਮਬੱਤੀ ਨਹੀਂ ਜਲੀ, ਅਸੀਂ ਇੱਕ ਦੀਵਾਲੀ ਨਹੀਂ, ਅਸੀਂ ਕੋਈ ਚੀਜ਼ ਸੈਲੀਬ੍ਰੇਟ ਨਹੀਂ ਕੀਤੀ, ਅਸੀਂ ਲੋਕ ਬਾਜ਼ਾਰਾਂ ਸ਼ਾਪਿੰਗ ਨਹੀਂ ਕੀਤੀ ਜਾ ਕੇ। ਸਾਨੂੰ ਇੰਨਾ ਦੁੱਖ ਸੀ, ਲੰਗਰ ਲਾ ਕੇ ਰੱਖਿਆ ਸੀ ਸੜਕਾਂ ਤੇ, ਪਰ ਅਸੀਂ ਉੱਥੇ ਨਹੀਂ ਗਏ ਇਸ ਕਰਕੇ ਕਿ ਰੋਜ਼ ਉੱਥੇ ਬੰਦੇ ਮਰ ਰਹੇ ਹੈ, ਠੰਡ 'ਚ ਬੈਠੇ ਹੈ। ਮੀਂਹ ਪੈਂਦਾ ਸੀ, ਅਸੀਂ ਰਾਤ ਨੂੰ ਬੈਠ ਕੇ ਉੱਠ ਕੇ ਅਰਦਾਸ ਕਰਦੇ ਸੀ ਕਿ ਵਾਹਿਗੁਰੂ ਇਹਨਾਂ ਨੂੰ ਤੰਗ ਨਾ ਕਰ, ਘਰ ਬਾਹਰ ਛੱਡ ਕੇ।
ਪਰ ਮੈਂ ਕੜਾਕੇ ਦੀ ਠੰਡ ਤੇ ਹੁਣ ਵੀ ਪੈ ਰਹੀ ਹੈ, ਹੈਲਥ ਵਰਕਰ ਤੁਹਾਡੇ ਘਰ ਦੇ ਬਾਹਰ ਬੈਠੇ ਆ ਜੀ, ਉਹਨਾਂ ਦਾ ਕਿਉਂ ਨਹੀਂ ਸੋਚਿਆ ਜਾ ਰਿਹਾ?
ਉਹ ਹੁਣ ਉੱਠ ਕੇ ਚਲੇ ਗਏ, ਕਿਉਂ ਨਹੀਂ ਕਿਹਾ? ਨਾਲ ਦੀ ਨਾਲ ਮਿਨਿਸਟਰ ਕੋਲ ਲੈ ਕੇ ਗਏ, ਮਿਨਿਸਟਰ ਨੇ ਕੈਬਨਿਟ ਮੀਟਿੰਗ 'ਚ ਪਾਣਾ। ਪੀਪੀਸੀਸੀ ਪ੍ਰਧਾਨ ਕੌਣ ਹੁੰਦਾ ਡਿਸੀਜਨ ਲੈਣ ਵਾਲਾ? ਉਹਨਾਂ ਬਾਰੇ ਦੱਸ ਤਾਂ ਦਿੱਤਾ, ਜੋ ਕਰ ਸਕਦੇ ਸੀ ਕਰਤਾ। ਹੁਣ ਅਗਲਾ ਢੀਠ ਬਣ ਕੇ ਬੈਠਾ ਰਵੇ
ਤਾਂ ਮੀਟਿੰਗ
ਪਰ ਉਹਨਾਂ ਦੇ ਮੈਮ ਆਰੋਪ
ਤੁਸੀਂ ਕੌਣ ਮੈਮ
ਤਾਂ ਕੀ
ਨੇ ਵੀ
ਢੀਠ ਬਣ ਕੇ
ਕਰੇ?
ਇੱਕ ਵਰਕਰ ਤੇ
ਮੈਮ, ਉਹਨਾਂ ਦਾ
ਜਿਹੜਾ ਖਲੋਏ ਕਿੱਥੋਂ
ਗੱਡੀ ਚੜਾਈ ਗਈ ਹੈ,
ਐਲੀਗੇਸ਼ਨ ਹੈ ਗੱਡੀ
ਢੀਠ ਬਣ ਕੇ ਕੌਣ
ਇੱਕ ਵਰਕਰ ਤੇ ਗੱਡੀ ਚੜਾਈ ਗਈ, ਉਹਨਾਂ ਦੇ
ਚੜਾਈ ਗਈ ਹੈ, ਸਿਕਿਉਰਿਟੀ ਵੱਲੋਂ
ਗੱਡੀ ਚੜਾਈ ਗਈ ਆ।
ਆਰੋਪ ਨੇ।
ਗਾਲਾਂ ਕੱਢੀਆਂ ਗਈਆਂ ਨੇ।
ਕੋਈ ਵਰਕਰ ਤੇ ਗੱਡੀ ਨਹੀਂ ਚੜਾਈ ਗਈ, ਉਸ ਰਸਤੇ ਤੋਂ ਤਾਂ ਜਾ ਹੀ ਨਹੀਂ ਗਿਆ ਜਿੱਥੇ ਉਹ ਬੈਠੀਆਂ ਸੀ। ਇੱਕ ਜਾਨੀ ਇੱਕ ਲੇਡੀ ਆ ਕੇ ਗੱਡੀ ਦੇ ਅੱਗੇ ਲੇਟ ਜਾਏ, ਫਿਰ ਕਵੇ ਗੱਡੀ ਚੜਾਤੀ, ਉਹਨੂੰ ਤਾਂ ਬੰਦਿਆਂ ਨੇ ਚੱਕ ਕੇ ਪਾਸੇ ਕਰਤਾ।
ਕਹਿੰਦੇ ਸਿੱਧੂ ਸਾਹਿਬ ਦੇਵੀਆਂ ਨੂੰ ਪੂਜਦੇ ਨੇ, ਜਿਹੜੀਆਂ ਬਾਹਰ ਦੇਵੀਆਂ ਬੈਠੀਆਂ ਉਹਨਾਂ ਦਾ ਹਾਲ ਤੱਕ ਨਹੀਂ ਪੁੱਛਿਆ।
ਮੈਮ, ਉਹ ਕਹਿ ਰਹੇ ਸਿੱਧੂ ਸਾਹਿਬ ਵੱਲੋਂ ਵੀ ਗਾਲੀ ਗਲੋਚ ਕੀਤਾ ਗਿਆ।
ਕਿਉਂ ਨਹੀਂ ਪੁੱਛਿਆ?
ਸਿੱਧੂ ਸਾਹਿਬ,
ਅੱਧਾ ਅੱਧਾ ਘੰਟਾ, ਘੰਟਾ ਘੰਟਾ, ਹੁਣ ਰੋਜ਼ ਪੁੱਛਣ, ਰੋਜ਼ ਪੁੱਛਣ। ਪੁੱਛ ਲਿਆ ਕੀ ਡਿਮਾਂਡ ਹੈ, ਦੱਸਤੀ, ਉੱਤੇ ਤੱਕ, ਉੱਤੇ ਤੱਕ ਮਿਲਵਾਤਾ, ਮਿਨਿਸਟਰ ਨੂੰ ਮਿਲਵਾਤਾ, ਦੱਸਤਾ ਵੀ ਇਹਨਾਂ ਦਾ ਕਰ ਦੋ। ਫਾਈਨਾਂਸ ਮਿਨਿਸਟਰ ਕਲੀਅਰ ਕਰੂਗਾ ਤਾਂ ਪੈਸੇ ਵਧਣਗੇ, ਪੈਸੇ ਕਿੱਥੋਂ ਗਏ ਦੇਣ ਸਿੱਧੂ ਸਾਹਿਬ?
ਉਹਨਾਂ ਦਾ ਕਹਿਣਾ ਕਿ ਸਿੱਧੂ ਸਾਹਿਬ ਦੇ
ਮੈਮ, ਸਿੱਧੂ ਸਾਹਿਬ ਤੇ ਵੀ ਐਲੀਗੇਸ਼ਨ ਲਗਾ ਕੇ ਸਾਡੇ ਨਾਲ ਗਾਲੀ ਗਲੋਚ ਕੀਤਾ ਸਿੱਧੂ ਸਾਹਿਬ ਨੇ ਔਰ ਉਹਨਾਂ ਦੀ ਸਿਕਿਉਰਿਟੀ ਨੇ।
ਹੁਣ ਜੇ ਸਿਕਿਉਰਿਟੀ ਐਡੀ ਵੱਡੀਆਂ ਉਹ ਗਾਲਾਂ ਕੱਢ ਰਹੇ ਹੋ ਤਾਂ ਤੁਸੀਂ ਦੱਸ ਨਹੀਂ ਦੇ ਰਹੇ ਵੀ ਸਿੱਧੂ ਮਰ ਜਾ। ਕੱਲ ਤੇ ਉੱਚੀ ਉੱਚੀ ਉੱਥੇ ਲਾ ਰਹੇ ਸੀ, ਮਰ ਜਾ ਸਿੱਧੂ, ਮਰ ਜਾ ਸਿੱਧੂ, ਮਰ ਜੇ ਸਿੱਧੂ ਦਾ ਪਰਿਵਾਰ। ਉਹ ਗੱਲ ਨਹੀਂ ਹੈ, ਅਸੀਂ ਚੁੱਪਚਾਪ ਬੈਠ ਕੇ ਸੁਣੀ ਨਾ।
ਉਹਨਾਂ ਦਾ ਕਹਿਣਾ ਸਿੱਧੂ ਸਾਹਿਬ ਦੇ ਇਲਾਕੇ ਦੇ ਵਿੱਚ ਜਾ ਕੇ ਪ੍ਰਚਾਰ ਕਰਾਂਗੇ, ਸਿੱਧੂ ਸਾਹਿਬ ਨੂੰ ਵੋਟ ਨਾ ਪਾਈ ਜਾਵੇ ਜੀ।
ਹਾਂ ਤਾਂ ਨਾ ਪਾਣ ਕਰ ਦੋ, ਬਹੁਤ ਅੱਛੀ ਗੱਲ ਹੈ, ਕਰੋਗੇ।
ਮੈਡਮ, ਕਿਸਾਨ ਜਥੇਬੰਦੀਆਂ ਵੱਲੋਂ ਕਿਹਾ ਜਾ ਰਿਹਾ ਕਿ 4 ਤਰੀਕ ਨੂੰ ਚੰਨੀ ਸਰਕਾਰ ਨੇ ਸਾਡੀਆਂ ਮੰਗਾਂ ਨਾ ਮੰਨੀਆਂ ਤੇ 8 ਤਰੀਕ ਨੂੰ ਅਸੀਂ ਨਵਜੋਤ ਸਿੰਘ ਸਿੱਧੂ ਦੇ ਡਿਪਟੀ ਸੀਐਮ ਰੰਧਾਵਾ ਦੇ ਘਰ
ਮੈਮ, ਸ਼੍ਰੋਮਣੀ ਅਕਾਲੀ ਦਲ,
ਡਿਪਟੀ ਸੀਐਮ ਦਾ ਘਿਰਾਵ ਕੀਤਾ ਜਾਵੇਗਾ ਮੈਮ।
ਦਾ ਘਿਰਾਵ।
ਦੇਖੋ, ਅਗਲੇ ਦੀ ਮਰਜ਼ੀ ਹੈ, ਜਿਹੜਾ ਜਿਹੜਾ ਬੰਦਾ ਦੁਖੀ ਹੈ, ਮੈਂ ਉਹ ਕਹਿੰਦੀ ਹਾਂ, ਮੈਂ ਉਹਦੇ ਨਾਲ ਆ, ਉਹਨਾਂ ਨੂੰ ਵੀ ਸਮਝਣਾ ਚਾਹੀਦਾ ਹੈ।
ਪਰ ਦੁਖੀ ਨੂੰ ਤਾਂ ਸੁਖੀ ਤੁਸੀਂ ਕਰਨਾ ਨਾ, ਸਰਕਾਰ ਨੇ ਸੁਖੀ ਕਰਨਾ ਨਾ।
ਹਾਂ, ਤੇ
ਸਰਕਾਰ ਤੁਹਾਡੀ ਹੈ ਮੈਮ।
ਉਹ ਸਰਕਾਰ ਦੇ ਨੁਮਾਇੰਦੇ ਤੁਸੀਂ।
ਸਰਕਾਰ, ਮੈਂ ਤਾਂ ਕਹਿ ਰਹੀ ਹਾਂ ਭਾਈ, ਉਹ ਜਿਹੜਾ ਬਾਬਾ ਸੀ ਸਾਡਾ 4.5 ਸਾਲ ਉਹਨੇ ਕੋਈ ਕੰਮ ਨਹੀਂ ਕੀਤਾ, ਉਹ ਪੈਸੇ ਸਾਰੇ ਕੁਛ ਜਮ੍ਹਾਂ ਨਹੀਂ ਕੀਤਾ, ਅਰੂਸਾ ਲੈ ਕੇ ਭੱਜ ਗਈ ਜਿੰਨਾ ਪੈਸਾ ਸੀਗਾ।
ਬਾਬਾ ਜੀ ਕਿਹੜੇ ਆ ਜੀ? ਬਾਬਾ ਜੀ ਦਾ ਨਾਮ ਦੱਸ ਦਿਓ।
ਸਾਡਾ ਬਾਬਾ, ਉਹਨੇ ਵਿਆਹ ਵੀ 3 ਕਰਾਏ, ਮੈਨੂੰ ਤਾਂ ਹੁਣ ਪਤਾ ਚੱਲਿਆ, ਮੈਂ ਤਾਂ ਹੈਰਾਨ ਹੋ ਗਈ। ਉਹ ਤਾਂ ਹਿੰਦੂ ਨੇ, ਉਹ ਤਾਂ ਇਹ ਨਹੀਂ ਪਤਾ ਸਿੱਖ ਹੈ, ਹਿੰਦੂ ਹੈ ਕਿ ਮੁਸਲਮਾਨ ਹੈ।
ਮੈਡਮ, ਜਿਹੜੇ ਕੱਚੇ ਮੁਲਾਜ਼ਮ ਪੱਕੇ ਕਰਨ ਦੀ ਗੱਲ ਹੈ, ਚਰਨਜੀਤ ਸਿੰਘ ਚੰਨੀ ਕਹਿ ਰਹੇ ਨੇ ਕਿ ਰਾਜਪਾਲ ਵੱਲੋਂ ਜਿਹੜੀ ਆ ਸਾਡੀ ਫਾਈਲ ਰੋਕੀ ਗਈ ਹੈ।
ਹੁਣ ਨਹੀਂ ਬੋਲਦੇ। ਜਦੋਂ ਸਿੱਟ ਬੈਠਦੀ ਹੈ, ਉਹ ਦੋ ਦੋ ਲਾਈਨਾਂ, ਤਿੰਨ ਤਿੰਨ ਲਾਈਨਾਂ ਤੇ ਐਵੀਡੈਂਸਸ ਕੱਢ ਦਿੰਦੇ ਹੈ, ਹਾਰਡ ਡਿਸਕ ਚੋਂ ਕੱਢ ਲੈਂਦੇ ਹੈ, ਕੰਪਿਊਟਰ ਚੋਂ ਕੱਢ ਦਿੰਦੇ ਹੈ, ਐਵੀਡੈਂਸ ਨਹੀਂ ਮਿਲਦੇ, ਉਹਦੇ ਕਰਕੇ ਕੇਸ ਵੀਕ ਹੁੰਦਾ ਹੈ, ਤਾਂ ਪ੍ਰੋਬਲਮ ਆਉਂਦੀ ਹੈ।
ਮੈਮ, ਪ੍ਰਕਾਸ਼ ਸਿੰਘ ਬਾਦਲ ਕਹਿ ਰਹੇ ਆ ਕਿ ਗੁਰੂ ਦੀਆਂ ਬੇਅਦਬੀਆਂ ਹੋ ਰਹੀਆਂ ਨੇ, ਚਰਨਜੀਤ ਸਿੰਘ ਚੰਨੀ ਸਟੇਜਾਂ ਤੇ ਭੰਗੜੇ ਪਾ ਰਹੇ ਆ।
ਉਹ ਉਹਦੇ ਨਾਲ ਰਿਲੇਟ ਨਹੀਂ ਕਰ ਸਕਦੇ ਕਿ ਜਦੋਂ ਤੁਹਾਡੇ ਹੁੰਦੇ ਜੋ ਕੁਝ ਹੋਇਆ, ਤੁਸੀਂ ਸਭ ਕੁਝ ਕੀਤਾ, ਤੁਸੀਂ ਤਾਂ ਬੋਲੋ ਹੀ ਨਾ, ਕਿਉਂਕਿ ਦਰਬਾਰ ਸਾਹਿਬ ਵੀ ਅੰਦਰ ਵਾੜਨ ਵਾਲੇ, ਹੁਣ ਤਾਂ ਜਨਰਲ ਨੇ ਵੀ ਕਹਿਤਾ, ਆਰਮੀ ਜਨਰਲ ਨੇ ਵੀ, ਦਰਬਾਰ ਸਾਹਿਬ ਵੀ ਜਦੋਂ ਵਾੜਿਆ ਸੀ, ਬਾਦਲ ਸਾਹਿਬ ਦਾ ਕਸੂਰ ਸੀ, ਅਡਵਾਨੀ ਜੀ ਦਾ ਕਸੂਰ ਸੀ, ਇੰਦਰਾ ਗਾਂਧੀ ਨੂੰ ਇਹਨਾਂ ਨੇ ਗਲਤ ਫਹਿਮੀ ਚ ਦਾ ਸ਼ਿਕਾਰ ਬਣਾਇਆ ਕਿ ਅੰਦਰ ਕੁਝ ਨਹੀਂ ਹੈ, ਦੋ ਚਾਰ ਬੰਦੇ ਵੀ ਇਫੈਕਟ ਨਹੀਂ ਹੋਣੇ, ਤਾਂ ਉਹਨੇ ਬਾਅਦ ਜਾ ਕੇ ਇਹਨਾਂ ਨਾਲ ਲੜਾਈ ਕੀਤੀ, ਮੈਨੂੰ ਗਲਤ ਇਨਫੋਰਮੇਸ਼ਨ ਦਿੱਤੀ। ਮੈਂ ਜ਼ਿੰਦਗੀ 'ਚ ਕਦੇ ਪੋਸੀਬਲ ਹੀ ਨਹੀਂ ਸੀ, ਜੇ ਮੈਨੂੰ ਪਤਾ ਹੁੰਦਾ ਵੀ ਅੰਦਰ ਇੰਨੇ ਬੰਦੇ ਆ ਤੇ ਮੈਂ ਉੱਥੇ ਆਰਮੀ ਲੈ ਕੇ ਜਾਂਦੀ।
ਸੁਖਬੀਰ ਬਾਦਲ ਦਾ ਕਹਿਣਾ ਕਿ ਡਰਾਮਿਆਂ ਦੀ ਪਾਰਟੀ ਹੈਗੀ ਆ, ਚੰਨੀ ਸਾਹਿਬ ਭੰਗੜਾ ਪਾਉਂਦੇ ਨੇ, ਸਿੱਧੂ ਸਾਹਿਬ ਤਾੜੀ ਵਜਾਉਂਦੇ ਨੇ, ਸਿੱਧੂ ਮੂਸੇਵਾਲਾ ਗਾਣੇ ਗਾਉਂਦਾ ਵਾ।
ਔਰ ਸਿੱਧੂ ਸਾਹਿਬ ਸਿਰਫ ਕੁਰਸੀ ਦੇ।
ਤੇ ਵਿਚਾਰਾ ਸੁੱਖੇ ਸੁੱਖਾ ਖਾ ਕੇ ਜੋ ਉਹਨੂੰ ਦਿਖਦਾ ਸੁਪਨੇ 'ਚ ਬੋਲ ਦਿੰਦਾ। ਮੈਂ ਉਹਦੇ ਸੁੱਖੇ ਦੀ ਡੋਜ਼ ਦੀ ਮੈਨੂੰ ਬਹੁਤ ਫਿਕਰ ਰਹਿੰਦੀ ਹੈ।
ਕਿੰਨੀ ਖਾਂਦੇ ਮੈਮ ਡੋਜ਼?
ਉਹ ਜਿੰਨੀ ਚੜ ਜਾਂਦੀ ਹੈ ਜ਼ਿਆਦਾ, ਓਨਾ ਵੱਡੀ ਗੱਪ ਮਾਰ ਦਿੰਦਾ ਹੈ, ਹੈ ਨਾ? ਵਿਚਾਰੇ ਦੇ ਟੋਏ ਟੋਏ ਸਾਰੇ ਸੜਕਾਂ ਤੇ ਪੈ ਗਏ। ਖਜੂਰ ਦੇ ਪੇੜ ਲਾਏ ਸੀ, 35,000 ਰੁਪਏ ਦਾ ਇੱਕ ਪੇੜ ਲਾਇਆ ਸੀ। ਸਾਰੇ ਪੰਜਾਬ 'ਚ ਮੈਨੂੰ ਇੱਕ ਖਜੂਰ ਦੱਸ ਦੋ ਲੱਗੀ ਹੋਈ ਕਿਤੇ।
ਮੈਡਮ, ਫੀਮ ਦੀ ਖੇਤੀ ਕਦੋਂ ਤੱਕ
ਰੇਗਿਸਤਾਨ 'ਚ ਖਜੂਰ ਲੱਗਦੀ ਹੈ?
ਅਫੀਮ ਦੀ ਖੇਤੀ ਦੀ ਕਦੋਂ ਚਾਲੂ ਹੋਵੇਗੀ?
ਤਿਆਰ?
ਤੁਹਾਡੇ ਵੱਲੋਂ ਕਿਹਾ ਗਿਆ ਅਫੀਮ ਦੀ ਖੇਤੀ ਚਾਲੂ ਕੀਤੀ ਜਾਵੇਗੀ ਪੰਜਾਬ ਦੇ ਵਿੱਚ।
ਫੀਮ ਦੀ ਖੇਤੀ ਜਿਹੜੀ ਸ਼ੁਰੂ ਕੀਤੀ ਜਾਏਗੀ।
ਡਾਕਟਰਸ ਦੀ ਕਾਨਫਰੰਸ ਹੋਊਗੀ, ਡਾਕਟਰਸ ਦੱਸਣਗੇ ਕਿ ਕੈਨੇਡਾ, ਅਮਰੀਕਾ, ਬਾਕੀ ਕੰਟਰੀਜ਼ ਦੇ ਵਿੱਚ ਇੰਨੀਆਂ ਵੈਰਾਈਟੀਜ਼ ਆਫ ਓਪੀਅਮ ਕਿਉਂ ਅਲਾਉ ਕੀਤੀਆਂ, ਕਿਉਂਕਿ ਲਾਈਫ ਸੇਵਿੰਗ ਡਰੱਗਸ ਹੈ।
ਹਾਂ, ਕਹਿ ਤਾ। ਬਸ ਕਰੋ ਕਿ ਭੋਗ ਤੇ ਜਾਣਾ।
ਉਹ ਸਮਝਾਉਣਗੇ ਲੀਡਰਸ ਨੂੰ। ਜੇ ਲੀਡਰ ਸੋਚਣਗੇ ਕਿ ਹਾਂ, ਉਹ ਪ੍ਰੋਗਰੈਸਿਵ ਹੈ, ਫਾਰਮਰਸ ਨੂੰ ਵੀ ਹੈਲਪ ਕਰੂ, ਉਹਦੇ 'ਚ 80% ਪੈਸਾ ਫਾਰਮਰ ਨੂੰ ਜਾਊਗਾ ਤੇ
ਭੋਗ ਤੇ ਜਾਣਾ ਜੇ।
ਓਮਿਕਰੋਨ
ਲੋਕਾਂ ਦਾ ਭਲਾ ਹੋਊਗਾ, ਮੋਰਫਿਨ ਦੇ ਟੀਕੇ ਆਣਗੇ, ਲੋਕਾਂ ਨੂੰ ਬਚਾਉਣਗੇ, ਲੋਕਾਂ ਦੀ ਜਾਨ ਬਚਾਉਣਗੇ, ਤਾਂ ਉਹ ਅਲਾਉ ਕੀਤੀ ਜਾਊਗੀ ਗਵਰਨਮੈਂਟ ਦੇ ਕੰਟਰੋਲ ਦੇ ਅੰਦਰ ਐਂਡ ਉਹ ਸਿੰਥੈਟਿਕ ਡਰੱਗਸ ਨੂੰ ਬੰਦ ਕਰੇਗੀ।
ਮੈਂ
ਇਹਨਾਂ ਸਭ ਨੂੰ ਕੋਈ ਸਿਆਪਾ ਨਹੀਂ ਹੈ, ਸਭ ਨੂੰ ਇਹੀ ਸਿਆਪਾ ਹੈ ਕਿ ਸਿੰਥੈਟਿਕ ਡਰੱਗਸ ਜਿਹੜੇ ਅੱਜ ਕੱਲ੍ਹ ਦੇ ਬੱਚੇ ਲੈ ਰਹੇ ਹੈ, ਜਿਹਦੇ ਨਾਲ ਮਰ ਰਹੇ ਹੈ ਬੱਚੇ, ਉਹ ਬੰਦ ਹੋ ਜਾਣਗੀਆਂ।
ਉਹੀ ਪੁੱਛਣ ਲੱਗਾ ਵਾਂ।
ਜਦੋਂ ਓਪੀਅਮ ਆ ਗਈ, ਉਹ ਓਪੀਅਮ ਡਾਕਟਰਸ ਨੂੰ ਵੀ ਮਿਲਦੀ ਸੀ ਕਿ ਪੇਸ਼ੈਂਟਸ ਨੂੰ ਦਿੱਤੀ ਜਾਵੇ ਤਾਂ ਕਿ ਡਿਪਰੈਸ਼ਨ ਦੇ ਕੇਸਿਸ, ਐਂਗਜ਼ਾਇਟੀ ਦੇ ਕੇਸਿਸ ਨੂੰ ਦਿੱਤੀ ਜਾਵੇ ਤਾਂ ਕਿ ਉਹ ਡਰੱਗਸ ਤੇ ਨਾ ਪੈਣ। ਇਹਨਾਂ ਨੂੰ ਆਪਣੀ ਡਰੱਗਸ ਦਾ ਫਿਕਰ ਹੈ, ਹੋਰ ਕੁਝ ਨਹੀਂ।
ਮੈਮ, ਸੁਖਬੀਰ ਬਾਦਲ ਵੱਲੋਂ ਕਿਉਂ ਵਿਰੋਧ ਕੀਤਾ ਜਾ ਰਿਹਾ ਕਿ ਅਫੀਮ ਦੀ ਖੇਤੀ ਦਾ?
ਉਹ ਵਿਚਾਰਾ ਰਾਜਸਥਾਨ ਤੇ ਪਤਾ ਨਹੀਂ ਕਿੱਥੋਂ ਮੰਗਾਉਂਦਾ ਹੈ। ਮੈਂ ਤੁਹਾਨੂੰ ਦੱਸਿਆ ਤਾਂ ਹੈ ਨਾ, ਜਿਹਦਾ ਡਰੱਗਸ ਦੇ ਵਿੱਚ ਆਪਣੀ ਹੋਵੇ, ਉਹਨੂੰ ਪੁੱਛ ਤੂੰ ਬਾਹਰੋਂ ਕਿਉਂ ਮੰਗਾਉਂਦਾ, ਤੂੰ ਇੱਥੇ ਕਿਉਂ ਨਹੀਂ ਲਾਉਂਦਾ ਆਪਣੇ ਲਈ? ਜੇ ਤੈਨੂੰ ਇੰਨਾ ਸ਼ੌਕ ਹੈ, ਰੋਜ਼ ਖਾਣਾ ਹੈ, ਤਾਂ ਉਹਨੂੰ ਬੁਰੀ ਕਿਉਂ ਕਹਿ ਰਹੇ ਹੈ? ਕਿਉਂਕਿ ਤੇਰੀ ਸਿੰਥੈਟਿਕ ਡਰੱਗ ਬੰਦ ਹੋ ਜੂਗੀ ਤਾਂ ਕਹਿ ਰਹੇ ਨਾ ਬੁਰੀ।
ਮੈਂ ਕਰੋਨਾ ਦੇ ਕੇਸ ਕੱਲ 19 ਆਏ ਨੇ ਅੰਮ੍ਰਿਤਸਰ ਦੇ ਵਿੱਚ, ਕਿੱਦਾਂ ਦੇਖ
ਕੱਲ ਅੰਮ੍ਰਿਤਸਰ 'ਚ 19 ਕੇਸ ਆ ਗਏ ਕਰੋਨਾ ਦੇ। ਅੱਜ ਬੱਚਿਆਂ ਨੂੰ ਵੈਕਸੀਨ ਵੀ ਲੱਗ ਰਹੀ ਹੈ ਜੀ,
ਹਾਂ
ਦੇਖੋ, ਟੈਨਸ਼ਨ ਹਮੇਸ਼ਾ ਰਹੂਗੀ।
ਪਰਿਵਾਰਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਇੱਕ ਇਹੋ ਜਿਹੀ ਆਈ ਹੈ ਬਿਮਾਰੀ। ਪੰਜਾਬ ਦੀ ਆਪਣਾ ਹੱਕ ਜਾਣ ਦੀ, ਇਹ ਪ੍ਰਿਯੰਕਾ ਗਾਂਧੀ ਜੀ ਵੱਲੋਂ ਇੱਕ ਸਲੋਗਨ ਦਿੱਤਾ ਗਿਆ ਜਿਹੜਾ ਆਲ ਇੰਡੀਆ ਲੈਵਲ ਤੇ ਚੱਲ ਰਿਹਾ ਹੈ, ਜਿਹਦੇ ਵਿੱਚ ਸਾਰੇ ਸਟੇਟਸ ਦੇ ਵਿੱਚ ਪ੍ਰਧਾਨ ਬਣਾਏ ਜਾ ਰਹੇ ਹਾਂ, ਅੱਗੇ ਡਿਸਟ੍ਰਿਕਟ ਦੇ ਪ੍ਰਧਾਨ ਬਣਾ ਰਹੇ ਹਾਂ, ਅੱਗੇ ਸੈੱਲ ਬਣਾ ਰਹੇ ਹਾਂ, ਜਿਹਦੇ ਵਿੱਚ ਲੇਡੀਜ਼ ਨੂੰ ਐਮਪਾਵਰ ਕਰ ਰਹੇ ਹਾਂ, ਉਹਨਾਂ ਨੂੰ ਦੱਸ ਰਹੇ ਹਾਂ ਕਿ ਉਹਨਾਂ ਲਈ ਇੱਕ ਸਪੈਸ਼ਲ ਮੈਨੀਫੈਸਟੋ ਤਿਆਰ ਹੋ ਰਿਹਾ ਹੈ। ਇੱਥੇ ਇੱਕ WhatsApp number ਵੀ ਰਿਲੀਜ਼ ਕੀਤਾ ਗਿਆ ਹੈ, ਇੱਥੇ ਇੱਕ ਈਮੇਲ ਵੀ ਰਿਲੀਜ਼ ਕੀਤੀ ਗਈ ਹੈ, ਜਿਹਦੇ ਵਿੱਚ ਜਨਾਨੀਆਂ ਤੋਂ ਪਹਿਲੀ ਵਾਰ ਪੁੱਛਿਆ ਜਾ ਰਿਹਾ ਕਿ ਤੁਸੀਂ ਕੀ ਚਾਹੁੰਦੇ ਹੋ ਕਿ ਅਸੀਂ ਤੁਹਾਡੇ ਲਈ ਕਰੀਏ। ਅਸੀਂ ਨਹੀਂ ਦੱਸ ਰਹੇ ਵੀ ਆ ਚਾਹੀਦਾ, ਅਸੀਂ ਉਹਨਾਂ ਤੋਂ ਪੁੱਛ ਰਹੇ ਹਾਂ। ਐਂਡ ਉਹਦਾ ਰੋਜ਼ ਜਿਹੜੀਆਂ ਮੇਲਸ ਜਾਂਦੀਆਂ, ਉਹ ਮਿਸਿਸ ਰਾਣੀ ਜਿਹੜੇ ਸਾਡੇ ਰਾਣੀ ਸੋਢੀ ਜਿਹੜੇ ਸਟੇਟ ਦੇ ਚੇਅਰਪਰਸਨ ਹੈ, ਉਹਨਾਂ ਦੇ ਅੰਡਰ ਜਿਹੜੀ ਟੀਮ ਬੈਠਦੀ ਹੈ, ਉਹਨੂੰ ਸਟੱਡੀ ਕਰਦੀ ਹੈ। ਉਹਦੇ ਵਿੱਚ ਜਿਹੜੇ ਪੁਆਇੰਟਸ ਉਹਨਾਂ ਨੂੰ ਸਟਰੋਂਗ ਲੱਗਦੇ ਹੈ, ਉਹ ਅਸੀਂ ਮੈਨੀਫੈਸਟੋ ਦੇ ਵਿੱਚ ਰਿਲੀਜ਼ ਕਰਾਂਗੇ ਕਿ ਅਸੀਂ ਜੇ ਸਾਡੀ ਸਰਕਾਰ ਬਣੀ, ਉਹਦੇ ਵਿੱਚ ਅਸੀਂ ਲੇਡੀਜ਼ ਲਈ ਕੀ ਕਰਨ ਜਾ ਰਹੇ ਹਾਂ।
ਸਰਕਾਰ ਦੀ ਤੁਸੀਂ ਗੱਲ ਕਰ ਰਹੇ ਹੋ, ਸਰਕਾਰ ਦੇ ਜਿੰਨੇ ਵੀ ਐਮਐਲਏ ਨੇ ਕਾਫੀ ਵੱਡੀ ਗਿਣਤੀ ਵਿੱਚ ਛੱਡ ਕੇ ਦੂਸਰੀਆਂ ਪਾਰਟੀਆਂ ਜੁਆਇਨ ਕਰ ਰਹੇ ਨੇ, ਉਹਦੇ ਬਾਰੇ ਕੀ?
ਦੋ ਗਏ ਸੀ, ਇੱਕ ਵਾਪਸ ਆ ਗਿਆ।
ਤਿੰਨ ਗਏ ਸੀ ਜੀ।
ਤਿੰਨ ਗਏ ਸੀ ਜੀ, ਇੱਕ
ਚਲੋ ਇੱਕ ਵਾਪਸ ਆ ਗਿਆ, ਬਾਕੀ ਹੋਰ ਆ ਜਾਣਗੇ।
ਮੈਮ, ਤਿੰਨ ਗਏ ਸੀ। ਕੋਰਟ ਦੀ ਵੀ ਤਿਆਰੀ ਕਹਿੰਦੇ ਜਾਣ ਦੀ।
ਮੈਂ ਤੁਹਾਨੂੰ ਮੈਂ
ਮੈਮ, 5 ਤਰੀਕ ਨੂੰ ਪ੍ਰਧਾਨ ਮੰਤਰੀ ਰੈਲੀ ਵਿੱਚ ਕਹਿੰਦੇ ਨੇ ਵੱਡੇ ਨਾਮ ਜਿਹੜੇ ਨੇ ਸ਼ਾਮਲ ਹੋ ਸਕਦੇ ਬੀਜੇਪੀ 'ਚ, ਉਹਦੇ ਵਿੱਚ।
ਨਰਿੰਦਰ ਮੋਦੀ ਫਿਰੋਜ਼ਪੁਰ ਚ ਆ ਰਹੇ ਨੇ, ਨਾਮੀ ਚਿਹਰੇ ਹੈਗੇ ਜਿਹੜੇ।
ਲੋਕਾਂ ਨੂੰ ਬਹੁਤ ਬੁਰੀ ਤਰ੍ਹਾਂ ਡਰਾਇਆ ਜਾ ਰਿਹਾ ਹੈ। ਉਹਨਾਂ ਦੇ ਸਾਲ ਤੋਂ ਸਟੱਡੀ ਚੱਲ ਰਹੀ ਹੈ, ਕਿਤੇ ਮਾਈਨਿੰਗ ਹੈ, ਕਿਤੇ ਇਹ ਇੱਕ ਸਿਸਟਮ ਹੈ ਜਿਹੜਾ ਆਲ ਓਵਰ ਇੰਡੀਆ ਚੱਲਦਾ ਹੈ, ਜਿਹੜੇ ਬੀਜੇਪੀ ਦੇ ਸਾਰੇ ਮੰਤਰੀ ਕਰਦੇ ਹੈ, ਬੀਜੇਪੀ ਦੇ ਸਾਰੇ ਐਮਐਲਏ ਕਰਦੇ ਹੈ। ਇਹ ਇੱਕ ਸਿਸਟਮ ਹਿੰਦੁਸਤਾਨ ਦਾ ਹਜੇ ਚੱਲਦਾ ਹੈ ਕਿ ਇਹ ਜਦੋਂ ਪੋਲਿਟਿਕਸ ਆ ਜਾਓ, ਤੁਸੀਂ ਪੈਸੇ ਕਮਾਉਂਦੇ ਹੋ। ਬੀਜੇਪੀ ਵਾਲੇ ਬਹੁਤ ਸਿੱਧੇ ਹੈ, ਬੀਜੇਪੀ ਦੇ ਕਦੇ ਈਡੀ ਕਿਉਂ ਨਹੀਂ ਹੁੰਦੀ? ਜਦੋਂ ਬੀਜੇਪੀ ਛੱਡਦੇ ਹੋ, ਉਦੋਂ ਹੀ ਤੁਹਾਡੇ ਈਡੀ ਆ ਜੂਗੀ।
ਪਰ ਮੈਮ, ਕੈਪਟਨ ਇੰਪੈਕਟ ਨਹੀਂ ਕਿਤੇ ਹੈਗਾ। ਕੈਪਟਨ ਨੇ ਕਿਹਾ ਸੀ ਵੀ ਕੋਰਟ ਲੱਗਣ ਤੋਂ ਪਹਿਲੇ, ਕੋਰਟ ਲੱਗਣ ਤੋਂ ਬਾਅਦ ਬੜਾ ਕੁਝ ਹੋਏਗਾ, ਪਰ ਕੋਰਟ ਲੱਗਣ ਤੋਂ ਪਹਿਲੇ ਹੋਈ ਜਾਂਦੇ ਸ਼ਾਮਲ।
ਉਹ ਕੁਛ ਨਹੀਂ, ਉਹ ਤੇ ਚੱਲਿਆ ਹੋਇਆ ਕਾਰਤੂਸ ਹੈ, ਚੱਲਿਆ ਹੋਇਆ ਕਾਰਤੂਸ ਹੈ, ਕੋਈ ਨਹੀਂ ਉਹਦੇ ਨਾਲ ਜਾਣਾ। ਉਹਨੇ ਹੀ ਫਾਈਲਾਂ ਦਿੱਤੀਆਂ, ਉਹਨੇ ਹੀ ਪਹਿਲਾਂ ਇਹ ਕੰਮ ਕਰਾਏ। ਕਿਸੇ ਨੂੰ ਕਿਹਾ ਤੂੰ ਇੰਨੇ ਖੱਡ ਹੈ, ਇੱਥੋਂ ਮਾਈਨਿੰਗ ਕਰ ਲੈ, ਤੂੰ ਮਾਈਨਿੰਗ ਕਰ ਲੈ। ਫਾਈਲਾਂ ਇਕੱਠੀਆਂ ਕਰਕੇ ਸ਼ੁਰੂ ਤੋਂ ਅਮਿਤ ਸ਼ਾਹ ਨਾਲ ਰਲਿਆ ਹੋਇਆ ਸੀ, ਫਾਈਲਾਂ ਉਹਨੇ ਦਿੱਤੀਆਂ ਸਾਰੀਆਂ।
ਫਿਰ ਚੱਲੇ ਕਾਰਤੂਸ ਨਾ ਆਇਆ, ਉਹਦੇ ਪਟਾਕੇ ਪਾਉਂਦੇ ਆ ਵੀ ਕਾਂਗਰਸ।
ਜੇ ਉਹ ਚੰਗਾ ਹੁੰਦਾ, ਉਹ ਪੰਜਾਬ ਦੀ ਦੁਨੀਆ ਨੂੰ ਫੇਸ ਕਿਵੇਂ ਕਰ ਸਕਦਾ ਹੈ?
ਪਟਾਕੇ ਪਾਉਂਦਾ ਕਾਂਗਰਸ ਦੇ।
ਤੂੰ ਜੇ ਤੈਨੂੰ ਪਹਿਲਾਂ ਪਤਾ ਸੀ ਵੀ ਤੇਰੇ ਇੰਨੇ ਐਮਐਲਏ ਇਹ ਗਲਤ ਕੰਮ ਕਰ ਰਹੇ ਹੈ, ਉਦੋਂ ਐਕਸ਼ਨ ਕਿਉਂ ਨਹੀਂ ਲਿੱਤਾ, ਹੈ ਨਾ?
ਮੈਂ ਫਿਰ ਚੱਲਿਆ ਕਾਰਤੂਸ ਥੋੜਾ ਆਇਆ, ਫਿਰ ਤੇ ਪਟਾਕੇ ਪਾਉਂਦੇ ਆ ਕਾਂਗਰਸ 'ਚ।
ਮੈਂ ਕਿ ਚੱਲਿਆ ਹੋਇਆ ਕਾਰਤੂਸ ਇਸ ਲਈ ਕਹਿ ਰਹੀ ਹਾਂ ਕਿਉਂਕਿ ਉਹਨਾਂ ਦੀ ਫੁੱਸ ਜਿਹੜਾ ਹੋਣਾ ਨਾ, ਉਹ ਤੁਹਾਨੂੰ ਪਤਾ ਚੱਲ ਜੂਗਾ। ਇੱਕ ਵਾਪਸ ਆ ਗਿਆ। ਮਮਤਾ ਬੈਨਰਜੀ ਦੇ ਵੀ ਵੈਸਟ ਬੰਗਾਲ ਸਾਰੇ ਛੱਡ ਕੇ ਗਏ ਸੀਗੇ ਐਂਡ ਉਹ ਜਿੱਤ ਗਈ, ਚੰਗੀ ਤਰ੍ਹਾਂ ਜਿੱਤ ਗਈ। ਉਸ ਤੋਂ ਬਾਅਦ ਉਹ ਸਾਰੇ ਵਾਪਸ ਆ ਗਏ ਵੀ ਭਾਈ ਮਜਬੂਰੀ ਸੀਗੀ, ਅਸੀਂ ਜਾਂ ਤਾਂ ਸਾਨੂੰ ਜੇਲ੍ਹ ਦਿਖਾਈ ਗਈ ਸੀ ਜਾਂ ਦਿਖਾਇਆ ਗਿਆ ਸੀ ਵੀ ਸਾਡੇ ਵਿੱਚ ਆ ਜਾਓ।